ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਆ ਜਿਹੜਾ ਸਕਰੀਨ ਦੇ ਸਾਹਮਣੇ ਤੁਸੀਂ ਮਾਲ ਵੇਖ ਰਹੇ ਆ, 8-10 ਪਸ਼ੂ, ਇਹ ਸਾਰੇ ਹੀ ਸੇਲ ਆ, ਜਿਨ੍ਹਾਂ ਦੇ ਵਿੱਚੋਂ ਤੋਕੜ ਗੱਭਣ ਚੈੱਕ ਪਾਸ ਮੱਝਾਂ ਵੀ ਹੈਗੀਆਂ, ਤੋਕੜ ਗੱਭਣ ਚੈੱਕ ਪਾਸ ਵਹਿੜਾਂ ਵੀ ਹੈਗੀਆਂ। ਗੱਲ ਮੁੱਕਦੀ ਆ ਕਿ ਸਾਰਾ ਮਾਲ ਹੀ ਸੇਲ ਆ, ਜਿਹੜੀ ਵੀ ਤੁਹਾਡੇ ਪਸੰਦ ਆਉਂਦੀ ਹੈ। ਇੱਕ ਬਹੁਤ ਚੰਗੀ ਝੋਟੀ ਹੈ, ਮਗਰ ਆ ਕੱਟੀ ਆ, ਚੰਗੀ ਝੋਲੀ ਵਾਲੀ ਕੱਟੀ ਆ, ਇਹਦੀ ਮਾਂ ਤੋਕੜ ਗੱਭਣ ਆ, ਚੈੱਕ ਪਾਸ ਆ। ਇਹ ਸਾਰਾ ਮਾਲ ਹੀ ਸੇਲ ਆ, ਵਿਕਾਊ। ਇਨਫੋਰਮੇਸ਼ਨ ਲੈ ਦੇਣਾ, ਗੱਲਾਂ ਬਾਤਾਂ ਬਾਈ ਨਾਲ ਕਰ ਲੈਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਨਾਂ ਦੱਸ ਦਈਏ।
ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਜੀ।
ਫੋਨ ਨੰਬਰ ਦੱਸ ਦਿਓ।
714537611, 97811 57500।
ਕਿਹੜੇ ਪਾਸੋਂ ਲੱਗੀ ਹੈ?
ਇਧਰੋਂ ਲੱਗ ਜੀ।
ਕਿੰਨੇ ਚਿਰ ਦੀ ਗੱਭਣ ਆ?
ਇਹ ਜੀ 2.5 ਮਹੀਨੇ ਗੱਭਣ, ਚੈੱਕ ਪਾਸ ਆ ਜੀ, 5 ਕਿਲੋ ਦੁੱਧ ਆ ਜੀ।
ਕਿੰਨੇ ਦੀ? ਜਾਇਜ਼ ਜਿਹਾ ਮੁੱਲ, ਅਗਲਾ ਆਵੇ ਤਾਂ ਲੈ ਜੇ।
26,000 ਜੀ।
ਕੱਢ ਬਾਹਰ ਨੂੰ।
ਆਪਾਂ ਬਾਹਲੇ ਮੁੱਲ ਕਰਨੀ ਨਾ, ਅੱਜ ਦੇਣ ਲੈਣੀ ਕਰਨੀ।
5 ਕਿਲੋ ਦੁੱਧ, 26,000 ਦੀ ਦੇ ਦੇਣੀ ਆ, ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਸ਼ਰਮੇ ਉਹਨਾਂ ਦੀ ਤਸੱਲੀ ਕਰਾਈ ਆ। ਜਿਹਦੇ ਪਸੰਦ ਆਊ ਡਾਕਟਰ ਲਿਆਇਓ, ਚੈੱਕ ਕਰਾ ਕੇ ਲੈ ਜਾਓ। ਤੋਕੜ ਗੱਭਣ ਚੈੱਕ ਪਾਸ, ਜਾਇਜ਼ ਜਿਹਾ ਮੁੱਲ ਆ 26,000। 2.5 ਮਹੀਨਿਆਂ ਦੀ ਗੱਭਣ ਆ, 5 ਕਿਲੋ ਦੁੱਧ ਆ, ਦਾਣਾ ਦੂਣਾ ਪਾ ਲਓਗੇ ਦੁੱਧ ਹੋਰ ਵਾਧੂ। ਮੁੱਲ ਵੀ ਕਿਹੜਾ ਫਿਰ ਬਾਹਲਾ, 25-26 ਹਜ਼ਾਰ ਦੀ ਦਿੰਦਾ ਵੀ ਕੌਣ ਆ, ਛੋੜ ਛੱਪਾ ਮਾਣ ਤਾਣ ਵੀ ਹੋ ਜੂ। ਬਾਕੀ 15 15 20 20 25 25 ਹਜ਼ਾਰ ਦੀਆਂ ਤਾਂ ਵੱਛੀਆਂ ਵਿਕੀ ਜਾਂਦੀਆਂ, ਉਹ ਪਤਾ ਨਹੀਂ ਆਉਂਦੀ ਨੇ ਗੱਭਣ ਹੋ ਜਾਣਾ, ਖਣੀ 6 ਮਹੀਨੇ ਪੱਠੇ ਵੀ ਪਾਉਣੇ ਪੈ ਸਕਦੇ ਆ।
ਮੂੰਹ ਤੋਂ ਛੇ ਦੰਦ ਆ ਜੀ।
ਮੂੰਹ ਤੋਂ ਛੇ ਦੰਦ ਆ, ਇਹਦਾ ਪਤਾ ਤਾਂ ਹੈਗਾ। 5 ਕਿਲੋ ਦੁੱਧ ਆ, ਚੋ ਕੇ ਲੈ ਜਾਓ, ਢਾਈਆਂ ਦੀ ਗੱਭਣ, ਚੈੱਕ ਪਾਸ ਹੈ। ਤੇ ਦੁੱਧ ਜੇ ਦਾਣਾ ਪਾ ਲਓਗੇ ਹੋਰ ਵਾਧੂ, ਕਿਉਂਕਿ ਹਜੇ ਟਾਈਮ ਕਾਫੀ ਬਾਕੀ ਹੈ। ਗਰਮੀਓ ਗਰਮੀ ਦੁੱਧ ਪਿਆ ਜੀ। 2 ਨੰਬਰ ਤੇ ਆ ਜਾ ਬਾਈ।
ਇਹ ਦੂਜੇ ਸੂਏ ਵੈੜ ਆ ਜੀ, ਇਹ 26 ਦਿਨ ਦੀ ਸੂਈ, ਬੱਚਾ ਮਰ ਗਿਆ ਜੀ।
ਦੁੱਧ ਜਿਹੜਾ ਚੋ ਲੈਣਾ।
ਹਾਂਜੀ, ਦੁੱਧ 12 ਕਿਲੋ ਖੁੱਲਾ ਜੀ ਤਿਆਰ।
ਕਿੰਨੇ ਦੀ?
ਇਹਦਾ ਮੁੱਲ ਜੀ 40,000 ਚੋਂ ਮਾਣ ਤਾਨ ਕਰ ਦਾਂਗੇ।
40 ਚੋਂ ਮਾਣ ਤਾਨ ਹੋ ਜੂ। 12 ਕਿਲੋ ਦੁੱਧ, 6 ਕਿਲੋ ਤੜਕੇ, 6 ਕਿਲੋ ਆਥਣੇ, ਜਾਣੀ ਕਿ 6 ਕਿਲੋ ਮਾਰਨਿੰਗ ਆ, 6 ਕਿਲੋ ਈਵਨਿੰਗ ਆ। ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ। ਮੁੱਲ ਇਹਦਾ 40,000, ਮਾਣ ਤਾਨ ਹੋ ਜੂ।
ਇਹਦਾ ਜੀ 40,000।
ਮੱਝਾਂ ਵਰਗਾ ਦੁੱਧ ਹੋਊ, ਕੱਦ 'ਚ ਵੱਡੀ ਵੈੜ ਆ, ਮੋਟਾ ਮੋਟਾ ਥਣ ਮੱਝ ਵਾਲਾ, ਹੱਦੀ ਚਵਾਈ ਵਾਲਾ, ਜਾਨ ਵਾਲਾ।
ਠੰਡੀ ਸੀ ਮਰਦੀ।
12 ਕਿਲੋ ਦੁੱਧ, 6 ਕਿਲੋ ਤੜਕੇ, 6 ਕਿਲੋ ਆਥਣੇ, ਕੱਦ 'ਚ ਵੱਡੀ ਆ, ਮਾਣ ਤਾਨ ਹੋ ਜੂ 40,000 ਚੋਂ।
ਹਾਂਜੀ, 12 ਕਿਲੋ ਨੇ।
ਜਿਹਦੇ ਪਸੰਦ ਆਊ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਆ 26,000 ਦੀ ਦੇ ਦੇਣੀ ਆ, ਵਿੱਚੋਂ ਮਾਣ ਤਾਨ ਹੋ ਜੂ। 5 ਕਿਲੋ ਦੁੱਧ, ਢਾਈਆਂ ਦੀ ਗੱਭਣ, 15-20 ਹਜ਼ਾਰ ਦੀ ਤਾਂ ਕੱਲੀ ਵੱਛੀ ਆਉਂਦੀ ਔਸਰ, ਤੇ ਉਹਨੇ ਪਤਾ ਨਹੀਂ ਆਉਂਦੀ ਨੇ ਗੱਭਣ ਹੋਣਾ, ਇਹ ਤਾਂ ਫੇਰ ਵੀ ਢਾਈਆਂ ਦੀ ਗੱਭਣ ਚੈੱਕ ਪਾਸ ਆ। ਸਾਂਭ ਲਓਗੇ ਤਾਂ ਰੱਜਵੇਂ ਪੈਸੇ ਵਟਾ ਜੂ।
ਕੋਈ ਬੈਂਕ ਦੀ ਵੀ FD ਆਪਾਂ ਕਰਾਈ ਗਈ, ਉਹ ਵੀ ਇੰਨੀ ਛੇਤੀ ਦੁੱਗਣੇ ਪੈਸੇ ਨਹੀਂ ਕਰਦੀ। ਤੇ ਇਹਨੇ ਢਾਈਆਂ ਦੀ ਗੱਭਣ ਆ ਤੇ ਮਗਰ ਟਾਈਮ ਕਿਹੜਾ ਰਹਿ ਗਿਆ, 7.5, ਸਾਢੇ ਕੁ ਛੇਆਂ ਮਹੀਨਿਆਂ 'ਚ ਇਹਨੇ ਦੁੱਗਣੇ ਪੈਸੇ ਕਰ ਦੇਣੇ ਆ। ਜੇ ਵੱਧ ਸੇਵਾ ਕਰ ਲਓਗੇ, ਹੋ ਸਕਦਾ ਦੁੱਗਣਿਆਂ ਤੋਂ ਵੀ ਢਾਈ ਗੁਣੇ ਕਰ ਜੇ। 3 ਨੰਬਰ ਤੇ ਆ ਜਾ ਸ਼ਰਮਾ।
ਇਹ ਜੀ ਪਹਿਲੇ ਸੂਏ ਝੋਟੀ ਆ ਜੀ, ਮੂੰਹ ਤੋਂ ਚਾਰ ਦੰਦ ਆ ਜੀ।
ਚੌਗੀ?
ਹਾਂਜੀ।
ਉਹ ਛਿੱਗੀ ਤੋਕੜ ਗੱਭਣ ਹੈ, ਚੌਗੀ।
ਹਾਂਜੀ, ਇਹ ਚੌਗੀ ਆ ਜੀ। ਇਹ ਹੈਗੀ 3.25 ਮਹੀਨੇ ਦੀ, ਚੈੱਕ ਪਾਸ।
ਕਰਾਈ ਆਉਂ?
ਹਾਂਜੀ, ਕਰਾਈ ਹੋਈ ਆ, ਆਪਣੀ ਗਾਰੰਟੀ, ਅਗਲਾ ਆਪਦੀ ਕਰਾ ਕੇ ਲਿਜਾਵੇ ਜੀ।
ਦੁੱਧ?
ਦੁੱਧ ਇਹਦੇ ਥੱਲੇ 7 ਕਿਲੋ, ਮਗਰ ਕੱਟੀ ਆ ਜੀ।
ਮਗਰ ਇਹਦੇ ਕੱਟੀ ਆ।
ਹਾਂਜੀ।
ਕੱਟੀ ਬਹੁਤ ਸੋਹਣੀ ਆ। 3.25 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਸ਼ਰਮਾ ਕਹਿੰਦਾ ਮੂੰਹ ਤੋਂ ਚਾਰ ਦੰਦ ਆ, ਪਹਿਲਣ ਕੱਟੀ ਆ। ਇਹ ਕਹਿੰਦਾ ਅਸੀਂ ਤਸੱਲੀ ਕਰਾ ਲਈ ਆ, ਸਾਡੇ ਵੱਲੋਂ ਗੱਭਣ ਚੈੱਕ ਪਾਸ। ਬੱਚੇ ਦਾ ਬਾਈ ਕਹਿੰਦਾ ਬਹੁਤ ਕਰਦੀ ਆ। ਝੋਟੀ ਤੋਰੀ, ਮਗਰ ਕੱਟੀ ਵੀ ਰਿੰਗਣ ਲੱਗ ਪਈ ਆ ਤੇ ਝੋਟੀ ਕੱਟੀ ਦੇ ਕੋਲੇ ਆ ਕੇ ਖੜ ਗਈ ਸੀ। ਕੱਟੀ ਦੇ ਮਿਲਦੀ ਆ ਦੋਨੇ ਟਾਈਮ। ਦੁੱਧ ਕਿੰਨਾ ਜਿਹੜਾ ਚੋ ਲੈਣਾ?
7 ਕਿਲੋ ਦੁੱਧ ਆ ਜੀ ਇਸ ਟਾਈਮ।
ਜਾਇਜ਼ ਜਿਹਾ ਮੁੱਲ।
ਇਹਦਾ ਮੁੱਲ 86 ਆ ਜੀ। ਜੇ ਕਿਸੇ ਨੇ ਕੱਟੀ ਛੱਡ ਕੇ ਜਾਣੀ ਹੈ ਜੀ, ਫਿਰ ਆਪਾਂ ਕੱਟੀ 10,000 ਦੀ ਵਿੱਚ ਕੱਟ ਲਾਂਗੇ।
ਅੱਛਾ, ਸਣੇ ਕੱਟੀ 86 ਮੁੱਲ, ਜੇ ਕਿਸੇ ਨੇ ਕੱਟੀ ਨਹੀਂ ਲਿਜਾਣੀ 10,000 ਦੀ ਕੱਟੀ ਰੱਖ ਕੇ ਮੱਝ ਦੇ ਦਿਆਂਗੇ।
ਹਾਂਜੀ। 86,000, ਹਾਂਜੀ। ਆਪਾਂ ਫਿਰ ਕੱਟੀ ਰੱਖ ਲਾਂਗੇ, ਮੱਝ ਦੇ ਦਾਂਗੇ। ਹਾਂਜੀ, ਮੱਝ ਦੇ ਦਾਂਗੇ।
ਦੋਸਤੋ ਪਹਿਲਣ ਝੋਟੀ ਆ, ਕੱਦ 'ਚ ਪੂਰੀ ਵੱਡੀ ਆ, 7 ਕਿਲੋ ਦੁੱਧ ਆ, ਮੋਹਰਾ ਨਸਲ ਦੀ ਝੋਟੀ ਆ, ਜੈਡ ਬਲੈਕ, 3.25 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਹੈ, ਪਹਿਲੇ ਸੂਏ ਸੂਈ ਆ, ਦੂਜੇ ਵਾਸਤੇ ਗੱਭਣ, ਮੂੰਹ ਤੋਂ ਚਾਰ ਦੰਦ, ਮਗਰ ਬੱਚਾ ਵੀ ਪੂਰਾ ਕੰਮ ਦਾ। ਝੋਲੀ ਵਿਖਾਉਣਾ ਤੁਹਾਨੂੰ, ਬਾਹਲੀ ਚੰਗੀ, ਮੋਟਾ ਮੋਟਾ ਥਣ ਆ, ਵਲ ਰਿੰਕਲ ਬਹੁਤ ਪੈਂਦੇ ਆ, ਚਾਰ ਹੀ ਥਣ ਆ ਮੋਟੇ ਮੋਟੇ। ਜੇ ਕੋਈ ਬੱਚਾ ਲਿਜਾਣਾ ਚਾਹੁੰਦਾ, ਪਹਿਲੀ ਗੱਲ ਤਾਂ ਮਿਲਦੀ ਬੱਚੇ ਤੇ, ਅਗਲਾ ਬੱਚਾ ਨਾਲ ਲਿਜਾਵੇ। ਜੇ ਕਿਸੇ ਨੇ ਨਹੀਂ ਲਿਜਾਣਾ, ਬਾਈ ਕਹਿੰਦਾ ਬੱਚਾ ਬਾਹਲਾ ਚੰਗਾ, ਅਸੀਂ 10,000 ਦਾ ਕੱਟ ਲਾਂਗੇ। 10,000 ਬੱਚੇ ਦਾ ਕੱਟ ਕੇ ਕੱਟੀ ਅਗਲਾ ਛੱਡ ਜੇ, ਝੋਟੀ ਲੈ ਜੇ।
ਬੱਚੇ ਦਾ ਇਹ ਮਾਂ ਦੇ ਨਾਲ ਹੀ ਤਿਆਰ ਹੋ ਜਾਣਾ ਜੀ ਇਹ।
ਹਾਂ, ਇਹ ਤਾਂ ਗੱਲ ਹੈਗੀ ਆ। ਅੱਗੇ ਆ ਜਾ।
ਇਹ ਜੀ ਦੂਜੇ ਸੂਏ ਝੋਟੀ ਆ ਜੀ, ਨੀਲੀ ਰਾਵੀ ਚ ਹੀ ਪੈਂਦੀ ਆ ਜੀ, ਯਾਨੀ ਕਿ ਪਹਾੜ ਤੇ ਚੋ ਲਵੇ ਕੋਈ ਵੀ ਬੰਦਾ, ਬੁੜੀ ਚੋ ਲਵੇ ਭਲਾ ਦੀ, ਬਸ ਪੱਠੇ ਪਾ ਕੇ ਜਵਾਕ ਚੋ ਲਵੇ, ਧਾਰ ਤੇ ਹੀ ਮਿਲ ਪੈਣਾ ਜੀ ਇਹਨੇ।
ਭਾਵੇਂ ਜੇ ਜਵਾਕ ਨੇ ਚੋਣੀ ਹੋਵੇ, ਕਿੰਨਾ ਕੁ ਦੁੱਧ?
7 ਕਿਲੋ ਦੁੱਧ ਆ ਜੀ ਇਸ ਟਾਈਮ ਦੁੱਧ।
ਕਿੰਨੇ ਦੀ?
ਇਹਦਾ ਮੁੱਲ ਜੀ 2 ਘੱਟ 60 ਜੀ।
ਇਹ ਦੇ ਦਿੰਦੇ 58,000 ਦੀ, ਦੋ ਘੱਟ 60 ਦੀ, 7 ਕਿਲੋ ਦੁੱਧ ਆ, ਪਹਾੜੇ ਤੇ ਮਿਲਦੀ ਆ। ਕੋਈ ਪਹਾੜਾ ਕਹਿੰਦਾ, ਕੋਈ ਦਾਣਾ ਕਹਿੰਦਾ, ਕੋਈ ਚਾਟ ਕਹਿੰਦਾ। ਮਤਲਬ ਜਦੋਂ ਤੜਕੇ ਦੁੱਧ ਚੋਣਾ ਨਾ ਤੁਸੀਂ 6-7 ਵਜੇ ਜਾਂ 5 ਵਜੇ, ਕਿਲੋ 2 ਕਿਲੋ ਦਾਣਾ ਪਾ ਲਓ ਪੱਠਿਆਂ ਤੇ ਤੇ ਬਹਿ ਜਾਓ। ਉਹੀ ਚਾਟ ਆ, ਉਹੀ ਪਹਾੜਾ, ਉਹੀ ਦਾਣਾ।
ਬਾਕੀ 25 ਤੋਂ 26 ਦਿਨ ਹੋ ਗਏ ਜੀ ਇਹਦੇ ਟੀਕਾ ਲੱਗੇ ਨੂੰ ਜੀ। 25 ਤੋਂ 26 ਦਿਨ ਹੋ ਗਏ ਤੇ ਟੀਕਾ ਲੱਗੇ ਨੂੰ।
25-26 ਦਿਨ ਹੋ ਗਏ ਇਹਦੀ AI ਹੋਈ ਨੂੰ। ਦੋ ਘੱਟ 60 ਦੀ ਦੇ ਦੇਣੀ ਆ 58,000 ਦੀ। ਆਹ ਝੋਟੀ ਬਹੁਤ ਚੰਗੀ ਹੈ, ਜੇ ਕੋਈ ਸਾਂਭ ਲੂ ਨਾ, ਇਹਦੇ ਨਾਲੋਂ ਫੁੱਟ ਵੱਡੀ ਆ ਕੱਦ 'ਚ, ਹੈ ਵੀ ਪਹਿਲਣ, ਹੈ ਵੀ ਚਾਰ ਦੰਦ, 3.25 ਦੀ ਗੱਭਣ, 7 ਕਿਲੋ ਦੁੱਧ, ਮਗਰ ਮੋਹਰਾ ਨਸਲ ਦੀ ਕੱਟੀ, ਪੂਰੀ ਚੰਗੀ ਰਾਜੀ, ਚੰਗਾ ਦੁੱਧ ਛੱਡਿਆ ਲੱਗਦਾ ਜਿਹੜੇ ਪਰਿਵਾਰ ਤੋਂ ਇਹਨਾਂ ਨੇ ਲਈ ਆ। ਜੇ ਲਿਜਾਣਾ ਬੱਚਾ ਲੈ ਜਾਓ, ਨਹੀਂ 10,000 ਦਾ ਬੱਚਾ ਬਾਈ ਕਹਿੰਦਾ ਮੈਂ ਰੱਖ ਲਊ, ਦੋਨੇ ਟਾਈਮ ਬੱਚੇ ਤੇ ਮਿਲਦੀ ਆ। ਇੰਨਾ ਕੁ ਵੇਖ ਲਿਓ, ਟੀਕਾ ਲਵਾਊਗੀ ਤੁਹਾਡੇ ਘਰੇ ਜਾ ਕੇ ਬਿਨਾਂ ਬੱਚੇ ਤੋਂ।
ਬੱਚਾ ਲੈ ਜਾਓ ਨਾਲ, ਬੱਚਾ ਕੰਮ ਪੂਰਾ ਚੰਗਾ। ਅੱਗੇ ਆ ਜਾ ਬਾਈ।
ਇਹ ਦੂਜੇ ਸੂਏ ਸੂਈ ਆ ਜੀ, ਇਹ ਹੈਗਾ ਜੀ ਮਹੀਨੇ ਸਵਾ ਮਹੀਨੇ ਦਾ ਸੂਆ ਜੀ।
ਉਹ ਡੱਬਾ ਜਿਹਾ ਇਹਦਾ ਜਿਹੜਾ ਚੋ ਲੈਣਾ।
ਹਾਂਜੀ, ਵੱਛਾ ਜੀ ਇਹਦੇ ਮਗਰ। 10 ਕਿਲੋ ਦੁੱਧ ਖੁੱਲਾ ਜੀ।
ਕਿੰਨੇ ਦੀ?
ਇਹਦਾ ਮੁੱਲ 30 ਜੀ।
10 ਕਿਲੋ ਦੁੱਧ 30,000 ਦੀ ਦੇ ਦੇਣੀ ਆ। 5 ਕਿਲੋ ਤੜਕੇ, 5 ਕਿਲੋ ਆਥਣੇ। ਆ ਇਹਦਾ ਬੱਚਾ ਵੱਛਾ। ਮੁੱਲ ਵੀ ਭਰਾਵੋ ਨਿੱਕਾ ਜਿਹਾ ਮੁੱਲ ਤਾਂ ਸ਼ਰਮੇ ਉਹਨਾਂ ਨੇ ਅੱਜ ਸਾਰੇ ਹੀ ਜਾਇਜ਼ ਕੀਤੇ। ਕੋਈ 26 ਦੀ, ਕੋਈ 30 ਦੀ, ਕੋਈ 40 ਦੀ, ਕੋਈ 58 ਦੀ। 10 ਕਿਲੋ ਦੁੱਧ, 5 ਕਿਲੋ ਤੜਕੇ, 5 ਕਿਲੋ ਆਥਣੇ, 30,000 ਇਹਦਾ ਮੁੱਲ ਹੈ। ਵਿੱਚੋਂ ਛੋਟ ਛੱਪਾ ਮਾਣ ਤਾਣ ਹੋ ਜੂ। ਕ੍ਰੋਸ ਆਂਗਾ, ਮੱਝ ਵਰਗਾ ਦੁੱਧ ਹੋਊ। 5-6 ਕਿਲੋ ਦੁੱਧ ਅਗਲਾ ਘਰੇ ਰੱਖੇ ਪੀਣ ਨੂੰ, ਖੁੱਲਾ ਡੁੱਲਾ ਵਰਤੇ, ਤੇ 5 ਕਿਲੋ ਡੈਰੀ 'ਚ ਵੀ ਪੈ ਜਾਊਗਾ, ਉਹਦੇ ਨਾਲ ਆਪਦੇ ਪੈਸੇ ਪੂਰੇ ਕਰ ਜੂ ਜਾਂ ਦਾਣਾ ਦੱਪਾ ਫੀਡ ਦਾ ਚੱਲੀ ਜਾਊਗਾ। 30,000 ਜਾਇਜ਼ ਹੀ ਮੁੱਲ ਹੈ। ਤਾਜੀ ਸੂਈ ਵੈੜ ਲਓਗੇ ਨਾ ਸ਼ਰਮੇ ਉਹਨਾਂ ਤੋਂ ਬਿਨਾਂ ਹੈ ਤਾਂ ਇਹ ਵੀ ਬੱਚਾ ਉਹ ਖੜਾ 45-50 ਹਜ਼ਾਰ ਤੋਂ ਕੋਈ ਘੱਟ ਨਹੀਂ ਗੱਲ ਕਰਦਾ। ਇਹ ਤੇ ਆ ਜਾ ਸ਼ਰਮਾ।
ਇਹ ਜੀ ਜਰਸੀ ਕ੍ਰਾਸ ਆ ਜੀ, ਇਹ ਪਹਿਲਣ ਹੀ ਹੈ ਜੀ ਵੈੜ ਜੀ। ਤੇ ਇਹਦੇ ਥੱਲੇ 9 ਕਿਲੋ ਦੁੱਧ ਆ ਜੀ।
ਨਿੱਕਾ ਜਿਹਾ ਮੁੱਲ।
ਇਹਦੇ 27 ਦਿਨ ਟੀਕਾ ਲੱਗੇ ਨੂੰ ਗਈ। ਇਹਦਾ ਮੁੱਲ 24,000 ਜੀ।
9 ਕਿਲੋ ਦੁੱਧ।
9 ਕਿਲੋ ਦੁੱਧ ਜੀ।
ਇੰਨੀਆਂ ਸਸਤੀਆਂ ਲਿਆਉਣੇ ਕਿੱਧਰੋਂ ਆ ਭਾਲ ਕੇ ਤੁਸੀਂ?
ਅੱਜ ਮੈਂ ਮੁੱਲ ਹੀ ਦੇਣ ਲੈਣ ਵਾਲੇ ਕੀਤੇ ਜੀ।
ਦੇਣ ਲੈਣ ਵਾਲੀ। 9 ਕਿਲੋ ਦੁੱਧ 27,000 ਦੀ, ਵਿੱਚੋਂ ਛੋਟ ਛੱਪਾ ਸਾਰੇ ਨਗਾਂ 'ਚ ਹੋ ਜੂ।
ਹਾਂਜੀ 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 ਹਾਂਜੀ, 26 ਦਿਨ ਹੋ ਗਏ।
25-26 ਦਿਨ ਹੋ ਗਏ। 26 ਦਿਨ ਹੋ ਗਏ ਦੀ AI ਹੋਈ ਨੂੰ। ਜਿਹੜਾ ਦੁੱਧ ਤੁਸੀਂ ਚੋ ਲੈਣਾ ਨਾ 9 ਕਿਲੋ ਆ, ਤੜਕੇ 4.5 ਕਿਲੋ, ਆਥਣੇ 4.5 ਕਿਲੋ। ਕਾਲੇ ਰੰਗ ਦੀ ਆ, ਮੋਟਾ ਮੋਟਾ ਥਣ, ਹੱਥ ਦੀ ਚਵਾਈ ਵਾਲਾ ਥਣ ਲਗਭਗ ਸਾਰਿਆਂ ਦੇ ਚੰਗੇ ਆ। ਹੁਣ ਤੱਕ ਤੁਸੀਂ 4 ਵਹਿੜਾਂ 2 ਮੱਝਾਂ ਵੇਖ ਲੀਆਂ, ਸਾਰੀਆਂ ਹੀ ਥਣਾਂ ਦੀਆਂ ਚੰਗੀਆਂ। ਹੱਥ ਦੀ ਚਵਾਈ ਵਾਲਾ ਥਣ, ਕੋਈ ਚੁੰਡੀ ਵਾਲਾ ਨਹੀਂ ਕਿ ਥਣ ਨਾ ਹੱਥ ਚ ਆਊ, ਭਾਵੇਂ ਜਵਾਕ ਚੋਲੇ, ਬੰਦਾ ਚੋਲੇ, ਬੁੜੀ ਚੋਲੇ, ਕੋਈ ਮਰਜ਼ੀ ਚੋਲੇ, ਪੂਰੇ ਚੰਗੇ ਹੱਥ ਦੀ ਚਵਾਈ ਵਾਲੇ ਥਣ ਸਾਰੇ ਨਗਾਂ ਦੇ। 4 ਵਹਿੜਾਂ ਵਿਖਾਤੀਆਂ, 2 ਮੱਝਾਂ ਵਿਖਾਤੀਆਂ। 7 ਨੰਬਰ ਤੇ ਆ ਜਾ ਬਾਈ।
ਇਹ ਜੀ ਦੂਜੇ ਸੂਏ ਸੂਈ ਆ ਜੀ, ਅੱਜ 15 ਦਿਨ ਹੋ ਗਏ ਇਹਨੂੰ ਸੂਈ ਹੋਈ ਨੂੰ। ਤੇ 11 ਕਿਲੋ ਦੁੱਧ ਹੀ, ਮਗਰ ਵੱਛੀ ਆ ਜੀ।
ਉਹ ਵੱਛੀ
ਔਰ ਪਹਿਲੇ ਨੰਬਰ ਤੇ।
ਕਿੰਨੇ ਦੀ?
ਇਹਦਾ ਮੁੱਲ 34,000 ਜੀ।
11 ਕਿਲੋ ਦੁੱਧ ਆ। ਲਓ ਬਈ ਨਿੱਕੇ ਨਿੱਕੇ ਭਾ, ਇੰਨੇ ਭਾਅ 'ਚ ਮਿਲਣੀਆਂ ਨਹੀਂ।
ਬਾਕੀ ਗਰਮੀ ਨਾਲ ਮੰਨਣ ਵਾਲਾ ਕੋਈ ਨਗ ਨਹੀਂ ਹੈਗਾ ਜੀ।
ਹਾਂ, ਇੰਨੇ ਭਾਅ 'ਚ ਮਿਲਣੀਆਂ ਨਹੀਂ। 2-4 ਪਿੰਡ ਤੁਰ ਫਿਰ ਕੇ ਗੇੜਾ ਦੇ ਲਓ, ਜੇ ਬਾਹਲਾ ਨਹੀਂ ਦੇ ਸਕਦੇ ਤਾਂ ਆਪਦੇ ਪਿੰਡ 'ਚ ਹੀ ਹਰੇਕ ਦੇ 4-5 ਪਸ਼ੂ ਵਿਕਾਊ ਹੁੰਦੇ ਆ, ਗੇੜਾ ਦੇ ਲਓ, ਨਾਲੇ ਮੁੱਲ ਦਾ ਪਤਾ ਲੱਗ ਜੂ ਕਿੰਨੇ ਕੁ ਦੁੱਧ ਵਾਲੀ ਦਾ ਅਗਲਾ ਕਿੰਨਾ ਕੁ ਮੁੱਲ ਕਰਦਾ। 11 ਕਿਲੋ ਦੁੱਧ ਦੇ ਦੇਣੀ ਆ ਇਹ। ਕਿੰਨੇ ਦੀ?
34,000 ਜੀ।
34,000 ਦੀ 11 ਕਿਲੋ ਦੁੱਧ। ਗਿੱਲ ਗਲੋਲਾ ਜ਼ਿਆਦੇ ਹਨਾ, ਉਹ ਥੋੜਾ ਤਿਲਕਣ ਜਿਹਾ।
ਹਾਂਜੀ ਹਾਂਜੀ।
ਪੱਖੇ ਪੁੱਖੇ ਨਹੀਂ ਚਲਾਏ?
ਪੱਖੇ ਕਿਆ ਹਵਾ ਨਾਲ ਅੱਜ ਨਵਾਈਆਂ ਹੋਈਆਂ।
ਠੀਕ ਆ, ਨਵਾਈਆਂ ਕਰਕੇ ਪੱਖੇ ਨਹੀਂ ਚਲਾਏ ਤਾਂ ਥੋੜਾ ਜਿਹਾ ਥਾਂ।
ਇੱਕ ਤਾਜ਼ੀਆਂ ਨਹੀਂ ਫਿਰ ਔਖਾ ਹੋ ਜਾਂਦਾ।
ਹਾਂ ਦੋਸਤੋ, ਨਗ ਵੀ ਸਾਰੇ ਗਰਮੀ ਰਹਿਤ ਹੈ। ਦੋ ਤਾਂ ਮੱਝਾਂ ਹੀ ਹੈਗੀਆਂ, ਦੂਜੇ ਸਾਰੇ ਨਗ ਹੀ ਮੱਝਾਂ ਵਰਗੇ ਆ। ਗਰਮੀ ਗੁਰਮੀ ਭੋਰਾ ਨਹੀਂ ਬਣਾਉਣੀ, ਰੁੱਤ ਗਰਮੀ ਦੀ ਆ ਗਈ ਆ। ਗਰਮੀਓ ਗਰਮੀ ਵਧੀਆ ਦੁੱਧ ਪਿਆ ਦੇਣਗੇ। 8 ਨੰਬਰ ਤੇ ਆ ਸ਼ਰਮਾ।
ਇਹ ਜੀ ਤੀਜੇ ਸੂਏ ਸੂਈ ਆ ਜੀ, ਇਹਦੇ ਮਗਰ ਵੱਛਾ ਜੀ, 15 ਦਿਨ ਹੀ ਇਹਨੂੰ ਹੋ ਗਈ ਸੂਈ ਨੂੰ।
ਉਹ ਆਹ ਉਹਦੀ ਵੱਛੀ ਆ।
ਹਾਂਜੀ, ਉਹਦੀ ਵੱਛੀ ਹੈ ਜਿਹਦਾ ਵੱਛਾ ਜੀ।
ਇਹ ਤਿਲ ਆ ਮੂਹਰਲੇ ਥਾਂ ਜਮਾਂਦਰੂ।
ਇਹ ਬਹਿਣੀ ਦੇ ਮੂਹਰਲੇ ਥਣੋਂ ਜਮਾਂਦਰੂ ਤਿਲ ਆ ਜੀ।
ਕਿੰਨਾ ਦੁੱਧ ਆ?
ਇਹ ਥੱਲੇ 13 ਕਿਲੋ ਦੁੱਧ ਆ ਜੀ।
ਕਿੰਨੇ ਦੀ?
ਇਹਦਾ ਮੁੱਲ ਜੀ 26,000 ਜੀ।
ਤਿੰਨਾਂ ਥਣਾਂ ਚੋਂ 13 ਕਿਲੋ।
ਹਾਂਜੀ ਹਾਂਜੀ।
ਲੋ ਬਈ, ਥਣ ਤਿੰਨ ਹੀ ਚੱਲਦੇ, ਇੱਕ ਥਣ ਤੋਂ ਬਾਈ ਕਹਿੰਦਾ ਜਵਾਂਦਰੂ ਤਿਲ, ਤਿੰਨਾਂ ਥਣਾਂ 'ਚ 13 ਕਿਲੋ ਦੁੱਧ ਆ, ਯਾਨੀ ਕਿ 4.25 ਕਿਲੋ ਦੁੱਧ ਦੀ ਐਵਰੇਜ ਆ ਤਿੰਨਾਂ ਥਣਾਂ 'ਚੋਂ। ਤਾਂ ਵੀ ਪਾਈਆ ਦੁੱਧ ਵੱਧ ਜਾਣਾ। 13 ਕਿਲੋ ਦੁੱਧ ਤਿੰਨ ਥਣਾਂ 'ਚੋਂ। ਕਿਹਦਾ ਸੂਆ ਕਿੰਨੇ 'ਚ? 15 ਦਿਨਾਂ ਦਾ
ਹਾਂਜੀ ਹਾਂਜੀ, 15 ਤੀਜੇ ਸੂਏ ਸੂਈ ਹੈ ਜੀ ਅੱਜ।
ਤੀਜਾ ਸੂਆ।
ਹਾਂਜੀ, ਮੁੱਲ 26,000 ਜੀ।
ਜਾਇਜ਼ ਮੁੱਲ। ਲਓ ਬਈ 26,000 ਦੀ। ਇੱਕ ਮੈਂ ਹੋਰ ਸਲਾਹ ਦਿੰਦਾ ਛੋਟੀ ਜੀ, ਮਰਜ਼ੀ ਤੁਹਾਡੀ ਹੈ ਕਿਉਂਕਿ ਤੁਸੀਂ ਪੈਸੇ ਲਾਉਣੇ।
ਬਾਕੀ ਇਹ ਮਗਰ ਗਾਂ ਮੱਝਾਂ ਵਰਗਾ ਦੁੱਧ ਆ, ਦੋਗਲੀ ਆ।
ਮਰਜ਼ੀ ਤੁਹਾਡੀ ਆ, ਪੈਸੇ ਤੁਸੀਂ ਲਾਉਣੇ ਆ। 26,000 ਮੁੱਲ, ਥੋੜਾ ਘਣਾ ਕਿਰਾਏ ਭਾੜੇ ਜੋਗਾ, ਛੋਟ ਛੱਪਾ, ਤੇਲ ਪਾਣੀ ਜੋਗਾ ਹੋ ਜਾਊਗਾ। ਤੇ ਜਿਹਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਥੋੜੇ ਪੈਸੇ ਲਾਉਣੇ ਆ,
ਠੰਡੀ ਇੰਨੀ ਆ ਜੀ, ਜਿੰਨੀਆਂ ਮਰਜ਼ੀ ਭਲੀ ਬਿਨਾਂ ਬੱਚਿਓਂ ਚੋਲੋ ਜੀ ਇਹਨਾਂ ਨੂੰ।
ਉਹਨੂੰ ਤਿਲ ਕਹਿੰਦੀ ਵੀ ਕੀ ਆ, ਤੁਸੀਂ ਤਾਂ ਦੁੱਧ ਚੋਣਾ 13 ਕਿਲੋ ਆ। ਜੇ ਚਾਰੇ ਥਣ ਚੱਲਦੇ ਹੁੰਦੇ ਕਿਹਨੇ 26,000 ਦੀ ਦੇਣੀ ਸੀ? 13 ਕਿਲੋ ਦੁੱਧ ਆ। ਨਹੀਂ ਆਮ ਚਾਰਾਂ ਥਣਾਂ ਵਾਲੀਆਂ 10-10 12-12 ਕਿਲੋ ਦੁੱਧ ਦਿੰਦੀਆਂ, ਤੇ ਥੱਲੇ ਫੇਰ ਚਾਰ ਤਿੰਨ ਥਣਾਂ 'ਚ 13 ਕਿਲੋ ਆ, ਦੇ ਦੇਣੀ ਆ 26,000 ਦੀ। ਕੋਈ ਮਾੜੀ ਨਹੀਂ, ਨਾਂ ਦੀ ਤਿਲ ਹੈ ਤੇ ਪਰ ਚਾਰ ਥਣੀ ਨਾਲੋਂ ਦੁੱਧ ਵੱਧ ਆ, 13 ਕਿਲੋ ਦੁੱਧ ਆ। ਇਹ ਤੇ ਆ ਜਾ।
ਇਹ ਜੀ ਦੂਜੇ ਸੂਏ ਆ ਜੀ, ਇਹ ਬੱਚਾ ਮਰੀ ਹੋਈ ਹੈ ਜੀ ਇਹ। ਤੇ ਥੱਲੇ ਦੁੱਧ ਹੈਗਾ ਜੀ 11 ਕਿਲੋ।
ਕਿੰਨੇ ਦੀ?
ਇਹ ਆਪਾਂ ਦੇ ਦਾਂਗੇ 27,000 ਦੀ।
11 ਕਿਲੋ ਦੁੱਧ, 20 ਤੇ 7 27,000 ਦੀ। ਥਣ ਸਾਰੀਆਂ ਦੇ ਚੰਗੇ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊ, ਪਸ਼ੂ ਜ਼ਿਆਦੇ ਆ, ਅਗਲਾ ਵੀਡੀਓ ਕਾਲ ਕਰੇ, ਜਿਹੜਾ ਵੀ ਜਾਨਵਰ ਪਸੰਦ ਆਉਂਦਾ ਤੁਹਾਡੇ, ਕਿਸੇ ਨੇ ਮੱਥਾ ਵੇਖਣਾ, ਪੂਛ ਵੇਖਣੀ ਆ, ਥਣ ਵੇਖਣੇ ਆ, ਕਿਉਂਕਿ ਤੁਸੀਂ ਪੈਸੇ ਲਾਉਣੇ, ਤੁਹਾਡਾ ਹੱਕ ਬਣਦਾ, ਅਗਲਾ ਵੇਖ ਸਕਦਾ।
ਸੀਲ ਠੰਡੀ ਪੂਰੀ ਆ।
ਜਿਵੇਂ ਆਹ ਮੈਂ ਥਣ ਵਿਖਾਈ ਜਾਂਦਾ ਨਾ, ਐਂ ਬਾਈ ਨੂੰ ਵੀਡੀਓ ਕਾਲ ਕਰੋ, ਐਂ ਕੱਲੀ ਕੱਲੀ ਵੈੜ ਦੇ ਮੱਝ ਦੇ ਤੁਹਾਨੂੰ ਥਣ ਵਿਖਾ ਦੂ, ਮੂੰਹ ਵਿਖਾ ਦੂ, ਕੱਦ ਵਿਖਾ ਦੂ, ਸਾਰਾ ਕੁਝ ਟਿਕਾ ਕੇ ਵਿਖਾਊ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਤੁਸੀਂ ਇੱਕ ਨਗ ਲੈਣਾ, ਵੱਧ ਤੋਂ ਵੱਧ ਦੋ ਨਗ ਲੈਣੇ ਹੋਣੇ ਆ, ਤੇ ਤੁਹਾਨੂੰ ਟਿਕਾ ਕੇ ਵਿਖਾ ਦੂ। ਮੈਂ ਤਾਂ ਨਗ ਸਾਰੇ ਵਿਖਾਏ ਤੁਹਾਨੂੰ, ਮੋਟੇ ਮੋਟੇ ਵਿਖਾ ਤੇ, ਜੇ ਮੈਂ ਟਿਕਾ ਕੇ ਵਿਖਾਉਂਦਾ ਜੇ ਫਿਰ ਥੋੜ੍ਹੀ ਜਿਹੀ ਵੀਡੀਓ ਵੱਡੀ ਬਣ ਜਾਂਦੀ ਆ। ਫਿਰ ਤੁਸੀਂ ਸਾਰੇ ਭੈਣ ਭਰਾ ਕਹਿੰਦੇ ਆ ਬਾਈ ਯਾਰ ਵੀਡੀਓ ਵੱਡੀ ਬਣਾ ਦਿੰਦਾ, ਮੋਟੀ ਮੋਟੀ ਇਨਫੋਰਮੇਸ਼ਨ ਦਿਆ ਕਰ, ਕਿਹੜਾ ਪਿੰਡ ਆ, ਕਿੰਨੇ ਪਸ਼ੂ ਵਿਕਾਊ ਆ, ਕੀ ਮੁੱਲ ਆ, ਕੀ ਦੁੱਧ ਆ, ਤੇ ਬਸ ਵੀਡੀਓ ਬੰਦ ਕਰ ਦੇ।
ਆਹ ਬੱਚੀ ਹੈ ਜੀ, ਬੱਚੀ ਹੈਗੀ ਆਪਣੀ।
ਉਦੋਂ ਬਾਅਦ 'ਚ ਅਸੀਂ ਆਪ ਵੇਖ ਲਈਏ, ਕਿਉਂਕਿ ਵੀਡੀਓ ਬਾਈ ਲੰਮੀ ਹੋ ਜਾਂਦੀ, ਇੰਨਾ ਲੰਮੀ ਕੋਈ ਵੇਂਹਦਾ ਨਹੀਂ, ਤਾਂ ਹੀ ਆਪਾਂ ਮੋਟੇ ਮੋਟੇ ਜਾਨਵਰ ਵਿਖਾਈਦੇ ਆ। ਜਿਹਦੇ ਪਸੰਦ ਆਊ ਤੁਸੀਂ ਵੀਡੀਓ ਕਾਲ ਤੇ ਆਪਦਾ ਟਿਕਾ ਕੇ ਜਾਨਵਰ ਵੇਖੋ, ਉਦੋਂ ਬਾਅਦ ਚ ਬਾਈ ਦੇ ਘਰੇ ਆ ਜਾਓ, ਤਸੱਲੀ ਕਰ ਲਿਓ।
ਇਹ ਜੀ 5.5 ਮਹੀਨਿਆਂ ਦੀ ਵੱਛੀ, ਪੰਜਾਬ ਵਾਲੀ ਜਰਸੀ।
ਵਾਲ ਵੂਲ ਨਹੀਂ ਵਾਏ ਇਹਦੇ ਪੂਛ ਵਾਲੇ ਹੋਣੇ ਆ, ਕੰਘੀ ਮਾਰੀ ਨਹੀਂ ਸਵੇਰੇ, ਠੀਕ ਆ, ਜਦੋਂ ਅਗਲਾ ਆਇਆ।
ਨਹੀਂ ਵਾਲ ਨਹੀਂ ਵਾਈ, ਇਹਦੇ ਵਾਲ ਵਾਹੁੰਦੇ ਆ ਨਾ ਇਹਦੇ ਸਵੇਰੇ ਹੀ ਵਾਹਾਂਗੇ। ਝੋਲੀ ਵੇਖ,
ਝੋਲੀ ਚੰਗੀ ਆ, ਥਣ ਬੜਾ ਮੋਟਾ।
ਚੰਗੇ ਦੁੱਧ ਵਾਲੀ ਵੀ ਇਹ ਵੇਲਾ।
ਕਿੰਨੇ ਦੀ?
ਇਹਦਾ ਮੁੱਲ 16,000 ਜੀ।
ਕਿੰਨੀ ਉਮਰ ਹੈ ਇਹਦੀ?
ਇਹ 5.5 ਮਹੀਨਿਆਂ ਦੀ।
5.5 ਮਹੀਨਿਆਂ ਦੀ 16,000 ਦੀ ਦੇ ਦੇਣੀ ਹੈ। ਜੇ ਕੋਈ ਜਰਸੀ ਲੈਣ ਦਾ ਚਾਹਵਾਨ ਆ, ਮੋਟੇ ਮੋਟੇ ਥਣ ਹੈ, ਬੱਚਾ ਕਿਸੇ ਨੇ ਪਾਲਣਾ ਤਾਂ 16,000 ਚੋਂ ਛੋੜ ਛਾਪਾ 5-400 ਮਾਨਤਾਨ ਕਰ ਦੂ, ਕੋਈ ਗੱਲ ਨਹੀਂ, 100-200 ਵੱਧ ਕਰ ਦੂ। ਆਹ ਵੈੜ ਢਾਈਆਂ ਦੀ ਗੱਭਣ ਆ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਕਿ 15 15 20 20 ਹਜ਼ਾਰ ਦੀਆਂ ਵੱਛੀਆਂ ਵਿਕੀ ਜਾਂਦੀਆਂ, ਇਕੱਲਾ ਸ਼ਰਮੇ ਨੇ ਨਹੀਂ ਇਹ ਤਾਂ 16,000 ਮੁੱਲ ਕੀਤਾ। ਜਿਹਦੇ ਵੀ ਘਰੇ ਏਡੀਆਂ ਕੁ ਵਹਿੜਾਂ ਖੜੀਆਂ ਜਾਂ ਵੱਡੀਆਂ, ਹਰੇਕ ਹੀ ਇਦੂੰ ਘੱਟ ਦਿੰਦਾ ਨਹੀਂ।
ਬਾਹਰ ਆਪਣੇ ਕੋਲ ਹੈਗੀਆਂ ਜ਼ਿਆਦਾ ਮੁੱਲ ਵਾਲੀਆਂ ਵੱਛੀਆਂ।
ਹਾਂ, ਨਹੀਂ, ਮੈਂ ਤਾਂ ਉਦਾਹਰਨ ਦਿੱਤੀ ਆ ਕਿ ਜੇ ਕਿਸੇ ਨੇ ਵੱਛੀ ਨਹੀਂ ਲੈਣੀ, ਆਹ ਲਈ ਚੰਗੀ ਆ ਉਦੋਂ। 26,000 ਮੁੱਲ, ਢਾਈਆਂ ਦੀ ਗੱਭਣ, ਪਤਾ ਤਾਂ ਹੈਗਾ ਚੈੱਕ ਪਾਸ ਹੈ। ਵਧੀਆ ਸੇਵਾ ਕਰ ਲਓ 6 ਮਹੀਨੇ, 6.5 ਮਹੀਨੇ, 6 ਮਹੀਨੇ ਸੇਵਾ ਕਰ ਲਓ, 15 ਦਿਨ ਤਾਂ ਜਾਨਵਰ ਪਹਿਲਾਂ ਵਿਕਰੀ 'ਚ ਆ ਜਾਂਦਾ ਤੇ ਨਾਲੇ ਇਹਨੇ 5-6 ਮਹੀਨੇ ਦੁੱਧ ਪਿਆ ਦੇਣਾ ਤੇ 5-6 ਮਹੀਨੇ ਵਧੀਆ ਸੇਵਾ ਕਰ ਲਓਗੇ ਤੇ ਨਾਲੇ ਤਾਂ ਇਹ ਪੈਸੇ ਦੁੱਗਣੇ ਢਾਈ ਗੁਣੇ ਕਰ ਜੂ। ਫੋਨ ਨੰਬਰ ਸਕਰੀਨ ਤੇ ਆ। ਆਹ ਸਾਰਾ ਹੀ ਮਾਲ ਸੇਲ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਇੱਥੇ ਭਿੰਡਰ ਕਲਾਂ ਪਿੰਡ ਆ ਬਾਈ ਦਾ। ਕੋਈ 16,000 ਦੀ ਆ, ਕੋਈ 26,000 ਦੀ ਆ, ਕੋਈ 28,000 ਦੀ ਆ, ਕੋਈ 40,000 ਦੀ ਆ, ਕੋਈ 34,000 ਦੀ ਆ, ਹੈਂ?
24 ਵਾਲੀ।
ਇੱਕ 24 ਵਾਲੀ ਖੜੀ ਆ, 9 ਕਿਲੋ ਦੁੱਧ ਆ। ਸਾਰਾ ਮਾਲ ਹੀ ਸੇਲ ਆ, ਜਮਾਂ ਜਾਇਜ਼ ਮੁੱਲ ਆ। ਐਦੂੰ ਘੱਟ ਮੁੱਲ 'ਚ ਤਾਂ ਮੰਡੀ ਤੇ ਵੀ ਨਹੀਂ ਜਾਨਵਰ ਮਿਲਣੇ, ਜਿੰਨਾ ਮੁੱਲ ਜਾਇਜ਼ ਬਾਈ ਨੇ ਕੀਤਾ। ਬਾਕੀ ਸਾਰੀਆਂ ਦੁੱਧ ਵਾਲੀਆਂ, ਐ ਨਹੀਂਗਾ ਕਿ ਕੱਲੀਆਂ ਗੋਹਾ ਚੱਕਣ ਵਾਲੀਆਂ ਹੀ ਆ। ਕਿਸੇ ਥੱਲੇ 10 ਕਿਲੋ ਦੁੱਧ ਆ, ਕਿਸੇ ਥੱਲੇ 9 ਕਿਲੋ ਆ, ਕਿਸੇ ਥੱਲੇ 13 ਕਿਲੋ ਆ। ਜਿਵੇਂ ਉਹ ਤਿਲ ਆ, ਉਹਦੇ ਥੱਲੇ 13 ਕਿਲੋ ਆ। ਕੰਡੇ ਤੇ ਜੋਖ ਕੇ ਲੈ ਜਾਓ, ਮੁੱਲ ਉਹਦਾ ਜਮਾਂ ਹੀ ਜਾਇਜ਼ ਆ, 26 ਦੀ ਦੇ ਦੇਣੀ ਆ। 13 ਕਿਲੋ ਦੁੱਧ ਤਿਆਰ ਹੋਵੇ, 25-26 ਹਜ਼ਾਰ ਦੀ ਕੌਣ ਦਿੰਦਾ? ਕੋਈ ਨਹੀਂ ਦਿੰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।